ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ, 750 ਤੋਂ ਵੱਧ ਕਿਸਾਨ ਸ਼ਹੀਦ ਹੋਏ। ਅਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਸਾਹਿਬ ਨੇ ਇਹ ਕਹਿ ਕੇ ਕਾਨੂੰਨ ਵਾਪਸ ਲਏ, ਕਾਲੇ ਕਾਨੂੰਨ, ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਜਿਹੜੇ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ, ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ। ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਾ ਰਨੌਤ ਹੈ, ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ, ਨਫ਼ਰਤ ਫੈਲਾਉਣ ਲਈ, ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ। ਬੜੇ ਮਤਲਬ ਇਸ ਤਰ੍ਹਾਂ ਦੀਆਂ ਉਹਦੇ ਬਿਆਨ ਹੁੰਦੇ ਆ ਕਿ ਜਿਹਨੂੰ ਸੁਣ ਕੇ ਮੈਨੂੰ ਲੱਗਦਾ ਇੱਕ ਵਾਰ ਤੇ ਇਹ ਹਾਲਾਤ ਬਣ ਗਏ ਸੀ, ਇਹਨੇ ਕੋਈ ਕਸਰ ਨਹੀਂ ਛੱਡੀ ਹਿਮਾਚਲ ਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਹ 'ਚ ਵੀ ਦਰਾਰ ਪਾਉਣ ਦੀ। ਬੀਜੇਪੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਪ੍ਰਧਾਨ ਮੰਤਰੀ ਨੂੰ ਕੰਟਰਾਡਿਕਟ ਕਰ ਰਹੀ ਆ, ਮੋਦੀ ਸਾਹਿਬ ਨੂੰ, ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਆਉਣੇ ਚਾਹੀਦੇ ਆ। ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ, ਮੋਦੀ ਸਾਹਿਬ ਨੂੰ, ਜਾਂ ਤੇ ਪ੍ਰਧਾਨ ਮੰਤਰੀ ਜੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ, ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ। ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ, ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ। ਜਦੋਂ ਜਦੋਂ ਬੀਜੇਪੀ ਦੇ ਨਫ਼ਰਤ ਫੈਲਾਉਣ ਵਾਲੇ ਜਿਹੜੇ ਟੂਲਸ ਹੈ, ਤਮਾਮ ਜਿਹੜੇ ਸੂਬਿਆਂ 'ਚ ਇਹਨਾਂ ਨੇ ਰੱਖੇ ਆ, ਜਿਹੜੇ ਬਿਆਨ ਦੇ ਕੇ ਸਮਾਜ 'ਚ ਨਫ਼ਰਤ ਫੈਲਾਉਂਦੇ ਆ, ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ, "मैं उनसे नाराज हूं, मैं उनसे बात नहीं करूंगा।" ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ, ਹੁਣ ਤੁਸੀਂ ਬਾਤ ਨਹੀਂ ਕਰੋਗੇ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ? ਇੱਕ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ, ਜਿਹੜੀ ਬੀਜੇਪੀ ਦੀ ਹਿਮਾਚਲ ਤੋਂ ਐਮਪੀ ਆ ਲੋਕ ਸਭਾ 'ਚ, ਉਹ ਤੁਹਾਨੂੰ ਕੰਟਰਾਡਿਕਟ ਕਰ ਰਹੀ ਹੈ, ਕਿਸਾਨਾਂ ਦੀ ਤੋਹੀਨ ਕਰ ਰਹੀ ਹੈ, 750 ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜ਼ਾਕ ਉਡਾ ਰਹੀ ਹੈ, ਤੇ ਪ੍ਰਧਾਨ ਮੰਤਰੀ ਜੀ ਬੋਲਣ ਨੂੰ ਤਿਆਰ ਨਹੀਂ। ਕਿਹੜੇ ਵਾਲੇ ਪਾਸੇ ਜਾ ਰਹੇ ਹੋ ਤੁਸੀਂ? ਪ੍ਰਧਾਨ ਮੰਤਰੀ ਜੀ, ਤੁਹਾਡੇ ਪੰਜਾਬ ਦੇ ਲੀਡਰ, ਮੈਨੂੰ ਵੈਸੇ ਤੇ ਬੜਾ ਤਰਸ ਆਉਂਦਾ ਗਰੇਵਾਲ ਸਾਹਿਬ ਤੇ ਹਰਜੀਤ ਜੀ, ਉਹ ਕਹਿੰਦੇ ਪਿਛਲੇ ਦਿਨਾਂ 'ਚ ਕਿ ਇਹ ਕੰਗਨਾ ਰਣੌਤ ਨਾਲ ਅਸੀਂ ਸਹਿਮਤ ਨਹੀਂ ਆ, ਸਾਡੀ ਮਜਬੂਰੀ ਆ, ਅਸੀਂ ਕਰੀਏ ਕੀ, ਕਿ ਰਵਨੀਤ ਬਿੱਟੂ ਵਰਗੇ ਸਾਡੇ ਤੇ ਬਿਠਾਤੇ ਆ, ਜਿਹੜੇ ਪੰਜਾਬ 'ਚ ਸਭ ਤੋਂ ਫਲਾਪ ਤੇ ਨਿਚਲੇ ਸਤਰ ਦੀ ਰਾਜਨੀਤੀ ਕਰਨ ਲਈ ਜਾਣੇ ਜਾਂਦੇ ਆ। ਤੇ ਬੀਜੇਪੀ ਦੀ ਪੰਜਾਬ ਦੀ ਸਟੇਟ ਯੂਨਿਟ ਕਹਿ ਰਹੀ ਆ ਕਿ ਸਾਡੇ ਤੇ ਰਵਨੀਤ ਬਿੱਟੂ ਵਰਗੇ ਉਹ ਲੀਡਰ ਜਿਨ੍ਹਾਂ ਨੇ ਕਦੀ ਵੀ ਕੰਸਟਰਕਟਿਵ ਤੇ ਸਮਾਜ ਦੇ ਹਿੱਤ ਦੀ ਪੋਲਿਟਿਕਸ ਨਹੀਂ ਕੀਤੀ, ਹਮੇਸ਼ਾ ਕੰਟਰੋਵਰਸੀਆਂ ਕ੍ਰੀਏਟ ਕੀਤੀਆਂ ਤੇ ਇੱਕ ਨੈਗੇਟਿਵ ਆਪਣੀ ਪਬਲਿਸਿਟੀ ਲੈਣ ਲਈ ਅਨਾਪ ਸ਼ਨਾਪ ਬਕ ਦਿੰਦੇ ਆ, ਉਹ ਕਹਿੰਦੇ ਸਾਡੇ ਸਿਰ ਤੇ ਬਿਠਾ ਤੇ।
ਹੁਣ ਮੇਰਾ ਇੱਥੇ ਇੱਕ ਦੂਜਾ ਸਵਾਲ ਵੀ ਆ, ਜਾਂ ਤੇ ਪੰਜਾਬ ਭਾਜਪਾ ਯੂਨਿਟ ਜਿਹੜੀ ਹੈ, ਉਹਨੂੰ ਦਿੱਲੀ ਸੁਣਨ ਨੂੰ ਕੋਈ ਤਿਆਰ ਨਹੀਂ ਹੈ, ਉਹਨੂੰ ਕੋਈ ਮਿਲਣ ਨੂੰ ਤਿਆਰ ਨਹੀਂ ਹੈ। ਉਹਨਾਂ ਦੀ ਬੇਚਾਰਗੀ ਜਿਹੜੀ ਆ ਵਾਰ-ਵਾਰ ਸਾਹਮਣੇ ਆ ਰਹੀ ਹੈ, ਉਹ ਤੇ ਪ੍ਰਤੀਤ ਹੁੰਦਾ ਕਿ ਦਿੱਲੀ ਭਾਜਪਾ ਨੂੰ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਉਹ ਪੰਜਾਬ ਬੀਜੇਪੀ ਯੂਨਿਟ ਦੀ ਪਰਵਾਹ ਹੀ ਨਹੀਂ ਕਰਦੀ, ਜਾਂ ਫਿਰ ਕੰਗਨਾ ਰਣੌਤ ਤੋਂ ਬਕਾਇਦਾ ਸਕ੍ਰਿਪਟਡ ਇੱਕ ਬਿਆਨ ਜਿਹੜਾ ਆ ਉਹ ਦਿੱਤਾ ਜਾ ਰਿਹਾ, ਜਿਹਦੇ ਲਈ ਬੀਜੇਪੀ ਜਾਣੀ ਜਾਂਦੀ ਹੈ ਕਿ ਇਹੋ ਜਿਹੇ ਬਿਆਨਬਾਜ਼ੀਆਂ ਕਰੋ, ਇਹੋ ਜਿਹੀ ਨੈਗੇਟਿਵ ਪੋਲਿਟਿਕਸ ਕਰੋ, ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਸਟੇਟਮੈਂਟ ਦਿਓ ਕਿ ਸਮਾਜ 'ਚ ਵੰਡੀਆਂ ਪੈਣ, ਲੋਕ ਲੜਨ। ਸੋ ਮੇਰਾ ਅੱਜ ਤੁਹਾਡੇ ਰਾਹੀਂ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਸਵਾਲ ਹੈ, ਪ੍ਰਧਾਨ ਮੰਤਰੀ ਜੀ, ਇਸ ਤਰ੍ਹਾਂ ਨਹੀਂ ਸਰਨਾ ਕਿ ਮੈਂ ਬਾਤ ਨਹੀਂ ਕਰੂੰਗਾ। ਜਾਂ ਤੇ ਕੰਗਨਾ ਰਣੌਤ ਤੇ ਐਕਸ਼ਨ ਲਓ, ਜਿਹੜੀ ਲਗਾਤਾਰ ਪੰਜਾਬ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ ਇੱਕ ਵਾਰ ਨਹੀਂ, ਲਗਾਤਾਰ ਨਫ਼ਰਤ ਵਾਲੇ ਬਿਆਨ ਦੇ ਰਹੀ ਹੈ, ਜਾਂ ਫਿਰ ਇਹ ਮੰਨੋ ਕਿ ਜਿਹੜੀ ਬੀਜੇਪੀ ਦਾ ਐਂਟੀ ਪੰਜਾਬ ਚਿਹਰਾ ਆ, ਉਹਦਾ ਇੱਕ ਸਕ੍ਰਿਪਟਡ ਪਾਰਟ ਜਿਹੜਾ ਆ, ਉਹ ਅਦਾ ਕਰ ਰਹੀ ਹੈ ਅਭਿਨੇਤਰੀ ਕੰਗਨਾ ਰਣੌਤ, ਕਿਉਂਕਿ ਐਕਟ੍ਰੈਸ ਵੀ ਰਹੀ ਆ, ਰਹੀ ਬੇਸ਼ੱਕ ਫਲੌਪ ਹੀ ਹੈ, ਰਹੀ ਬੇਸ਼ੱਕ ਫਲੌਪ ਹੈ, ਫਿਲਮ ਇਹਦੀ ਕੋਈ ਨਹੀਂ ਚੱਲੀ ਜੋ, ਲੇਕਿਨ ਬੀਜੇਪੀ ਨੂੰ ਪਤਾ ਹੈ ਕਿਸ ਸ਼ਖਸ ਨੂੰ ਕਿਸ ਤਰ੍ਹਾਂ ਮਿਸਯੂਜ਼ ਕਰਨਾ ਹੈ। ਔਰ ਪ੍ਰਧਾਨ ਮੰਤਰੀ ਜੀ ਤੇ ਵੀ ਮੈਨੂੰ ਤਰਸ ਆ ਰਿਹਾ ਕਿ ਜਿਹੜਾ ਤੁਸੀਂ ਅੱਜ ਤੋਂ 3 ਸਾਲ ਪਹਿਲਾਂ ਕਿਹਾ ਸੀ ਕਿ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਸਮਝ ਨਹੀਂ ਸਕਿਆ, ਦੇਸ਼ ਤੋਂ ਮਾਫੀ ਮੰਗਦਾ ਹੈ। ਪ੍ਰਧਾਨ ਮੰਤਰੀ ਜੀ, ਤੁਹਾਡੇ ਉਸ ਬਿਆਨ ਨੂੰ ਜਿਹੜਾ ਆ ਠੇਂਗਾ ਅੰਗੂਠਾ ਦਿਖਾ ਰਹੀ ਹੈ ਤੁਹਾਡੀ ਐਮਪੀ ਕੰਗਨਾ ਰਣੌਤ, ਜਿਹੜੀ ਹੁਣੇ ਹੁਣੇ ਲੋਕ ਸਭਾ ਚ ਪਹੁੰਚੀ। ਸੋ ਜਿੱਥੇ ਅਸੀਂ ਕੰਗਨਾ ਰਣੌਤ ਦੇ ਕਿਸਾਨਾਂ ਦੇ, ਪੰਜਾਬ ਦੇ ਖਿਲਾਫ ਦਿੱਤੇ ਗਏ ਬਿਆਨ ਨੂੰ ਕ੍ਰਿਟਿਸਾਈਜ਼ ਕਰਦੇ ਹਾਂ, ਕੰਡੈਮ ਕਰਦੇ ਹਾਂ, ਉੱਥੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦਾ ਸਵਾਲ ਕਰਦੇ ਹਾਂ ਕਿ ਕਦੋਂ ਤੁਸੀਂ ਇਸ ਤੇ ਐਕਸ਼ਨ ਲਓਗੇ, ਜਾਂ ਹਰਜੀਤ ਗਰੇਵਾਲ ਵਾਂਗੂ ਤੁਸੀਂ ਵੀ ਆਪਣੀ ਬੇਚਾਰਗੀ ਜਿਹੜੀ ਆ ਉਹ ਦੱਸ ਦੋ ਕਿ ਮੇਰਾ ਵੱਸ ਨਹੀਂ ਚੱਲ ਰਿਹਾ, ਮੇਰੇ ਪੱਲੇ ਹੀ ਕੁਝ ਨਹੀਂ, ਮੈਂ ਤੇ ਬਸ ਇਹੀ ਕਹਿ ਸਕਦਾ ਕਿ ਮੈਂ ਬਾਤ ਨਹੀਂ ਕਰੂੰਗਾ। ਅਸਲ 'ਚ ਤੁਸੀਂ ਬਾਤ ਨਹੀਂ, ਤੁਹਾਡੀ ਬਾਤ ਨਹੀਂ ਪੁੱਛੀ ਜਾ ਰਹੀ। ਸੋ ਬੀਜੇਪੀ ਦਾ anti Punjab, anti farmer, anti people, ਨਫ਼ਰਤ ਵਾਲਾ ਜਿਹੜਾ ਇੱਕ ਚਿਹਰਾ ਇੱਕ ਵਾਰ ਫੇਰ ਲੋਕਾਂ ਦੇ ਸਾਹਮਣੇ ਆਇਆ, ਜਿਹਨੂੰ ਆਮ ਆਦਮੀ ਪਾਰਟੀ ਕਰੜੇ ਹੱਥੋਂ ਕੰਡੈਮ ਕਰਦੀ ਹੈ। ਤੁਹਾਡਾ ਇਹਦੇ ਤੇ ਕੋਈ ਸਵਾਲ?